ਤਸਵੀਰਾਂ ਕੰਮ ਕਰਦਾ ਸੀਗਾ, ਕਾਫੀ ਐਨਡੀਪੀਐਸ ਦੇ ਪਰਚੇ ਵੀ ਦਰਜ ਨੇ ਇਸ ਦੇ ਉੱਤੇ।
ਉਹੀ ਤੁਹਾਨੂੰ ਉਸੇ ਚੀਜ਼ ਦਾ ਆਨਸਰ ਕਰ ਰਹੇ ਜੀ। ਇਹ ਕਾਰਪੋਰੇਸ਼ਨ ਵੱਲੋਂ ਸਾਨੂੰ ਫੋਰਸ ਰੈਕੁਜੀਸ਼ਨ ਹੋਈ ਸੀਗੀ ਜੀ, they sent us a letter yesterday. ਉਸ ਦੇ ਤਹਿਤ ਅਸੀਂ ਜਿਹੜੀ ਹੈ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ।
ਕਿੰਨੇ ਸਮੇਂ ਤੋਂ ਸਰ ਇਹ ਕੰਮ ਕਰ ਰਹੇ ਸੀ ਜਿਨ੍ਹਾਂ ਦੇ ਅੱਜ ਕਾਰਵਾਈ?
ਇਹਦਾ ਰਿਕਾਰਡ ਚੈੱਕ ਕਰਕੇ ਦੱਸਾਂਗੇ ਜੀ ਤੁਹਾਨੂੰ।
ਜੀ।
ਸਰ, ਇਸ ਲੜਕੇ ਕੋ ਪਹਿਲਾਂ ਹੀ ਦੋਨੋਂ ਵੀ ਫੜੀ ਗਈ ਸੀ ਥੋੜੇ ਦਿਨ ਪਹਿਲਾਂ।
ਉਹ ਰਿਕਾਰਡ ਚੈੱਕ ਕਰਨ ਵਾਲੀ ਚੀਜ਼ ਹੈ ਜੀ।
ਠੀਕ ਹੈ, ਠੀਕ ਹੈ ਸਰ।
ਭਾਜੀ।
ਨਗਰ ਨਿਗਮ ਦੀ।
ਹਾਂਜੀ।
ਤੁਸੀਂ ਜੋ ਨਾਲ ਸਪੋਰਟ ਨਿਊਜ਼ ਤੋਂ ਆਏ ਹੋ ਕਵਰ?
ਹਾਂਜੀ, ਜਿਹੜੇ ਨਗਰ ਨਿਗਮ ਵੱਲੋਂ ਜਿਹੜੀ ਇਲੀਗਲ ਕੰਸਟਰਕਸ਼ਨ ਹੈਗੀ ਆ, ਉਹਨਾਂ ਨੂੰ ਮੌਕੇ ਮੌਕੇ ਤੇ ਜਿਹੜਾ ਆਇਡੈਂਟੀਫਾਈ ਕੀਤਾ ਜਾਂਦਾ, ਜੋ ਇਹ ਉਹਨਾਂ ਨੇ ਆਇਡੈਂਟੀਫਾਈ ਕੀਤੀ ਸੀਗੀ ਪ੍ਰਾਪਰਟੀ ਤੇ ਉਸ ਦੇ ਤਹਿਤ ਸਾਡੇ ਤੋਂ ਫੋਰਸ ਰੈਕੁਜੀਸ਼ਨ ਕੀਤੀ ਸੀਗੀ ਤੇ ਉਹਨਾਂ ਦੀ ਟੀਮ ਦੀ ਸਿਕਿਉਰਿਟੀ ਪਲੱਸ ਉਹਨਾਂ ਦੀ ਮਸ਼ੀਨਰੀ ਦੀ ਸਿਕਿਉਰਿਟੀ ਹੈ, ਉਹ ਇਨਸ਼ੋਰ ਕਰਨ ਲਈ ਅਸੀਂ ਅੱਜ ਇੱਥੇ ਫੋਰਸ ਡਿਪਲੋਏ ਕੀਤੀ ਹੈ।
ਅਦਰਵਾਈਜ਼ ਜਿਹੜਾ ਕੋਈ ਨਸ਼ੇ ਤਸਕਰਾਂ ਦੇ ਵੀ ਚੱਲਦੀ ਹੈ ਕਿ ਪੀਲਾ ਪੰਜਾ ਉਹਨਾਂ ਦੀ ਪ੍ਰਾਪਰਟੀ ਸੀ ਚੱਲਦਾ ਪਿਆ, ਉਸ ਨਾਲ ਵੀ ਕੰਸਰਨ ਚੱਲਦਾ ਪਿਆ ਵਾ ਇਸ?
ਉਹ ਤਾਂ ਜੀ ਆਪਾਂ ਰਿਕਾਰਡ ਚੈੱਕ ਕਰਾਂਗੇ, ਜੇ ਇਦਾਂ ਦੀ ਕੋਈ ਗੱਲ ਹੋਊਗੀ ਤੇ we will also ਉਹ ਵੀ
ਨੋਟੀਫਾਈ ਉਹਨੂੰ ਕੀਤਾ ਜਾਏਗਾ, ਉਹਦੇ ਵਿੱਚ ਜਿਹੜਾ ਕੀਤਾ ਜਾਏਗਾ।
ਹਾਂਜੀ, ਫਿਲਹਾਲ ਜੋ ਮਤਲਬ ਇਹਨਾਂ ਵੱਲੋਂ ਨਗਰ ਨਿਗਮ ਵੱਲੋਂ ਸਾਨੂੰ ਫੋਰਸ ਰਿਕੁਇਜ਼ੀਸ਼ਨ ਕੀਤੀ ਸੀ, we are supporting them thoroughly.
Thank you, thank you sir. Police ਨੇ ਵੀ ਅਧਿਕਾਰਿਕ ਤੌਰ ਤੇ ਜਿਹੜਾ
ਸਰ, ਥੋੜੀ ਜਿਹੀ ਆਫੀਸ਼ੀਅਲ ਪੁਆਇੰਟ ਬੋਲ ਦਿਓ।
ਹਾਂ, ਫਿਰ ਸਾਈਡ ਤੇ ਆ ਜਾਓ। ਕਿੱਧਰ ਕਰੂੰਗੇ?
ਇੱਧਰ ਹੀ ਠੀਕ।
ਅਲੱਗ ਕਰ ਲਈਏ? ਅੱਛਾ, ਅਲੱਗ ਹੀ ਕਰਨਾ।
ਇੱਕ ਮਿੰਟ, ਇੱਕ ਮਿੰਟ। ਸਰ, ਇੱਕ ਛੋਟੀ ਜਿਹੀ ਛੋਟੀ ਜਿਹੀ, ਇਸ ਦੇ ਉੱਤੇ ਕਿੰਨੇ ਮਾਮਲੇ ਦਰਜ ਨੇ?
ਬ੍ਰਦਰ, ਇਹ ਰਿਕਾਰਡ ਚੈੱਕ ਕਰਕੇ ਆਪਾਂ ਨੂੰ ਤੁਹਾਨੂੰ ਕਲੀਅਰ ਤਾਂ ਹੀ ਦੱਸ ਸਕਦੇ।
ਸਰ, ਵੈਸੇ ਪਤਾ ਹੋਏਗਾ ਹਾਂ ਵੀ ਇੰਨੇ ਤੇ ਤਿੰਨੋਂ ਭਰਾ ਅੰਦਰ ਹੈ।
ਬ੍ਰਦਰ, ਇਹ ਐਸਐਚਓ ਸਾਹਿਬ ਤੋਂ ਜਾਂ ਮੁਨਸ਼ੀ ਤੋਂ ਆਪਾਂ ਕਲੀਅਰ ਕਰ ਪਾਵਾਂਗੇ ਵੀ ਉਹਨਾਂ ਦਾ
ਐਸਐਚਓ ਸਾਹਿਬ, ਤੁਸੀਂ ਮੌਕੇ ਦੇ ਇਸ ਚੌਂਕੀ ਦੇ ਹੈਗੇ ਹੋ, ਕਿੰਨੇ ਮਾਮਲੇ ਇਸ ਦੇ ਉੱਤੇ ਜਿਹੜੇ ਦਰਜ?
ਤੁਸੀਂ ਲਾ ਲਓ, ਆਪ ਲਾ ਲਓ।
ਮੇਰੇ ਖਿਆਲ ਨਾਲ ਆਹ ਐਂਗਲ ਨਹੀਂ ਠੀਕ ਲੈਣਾ।
ਐਂਗਲ ਦੇਖ ਲਓ, ਐਂਗਲ ਦੇਖ।
ਠੀਕ ਹੈ ਇਹ?
ਇੱਕ ਮਿੰਟ।
ਆ ਜਾਓ।
ਆਪਣਾ
ਉਹ ਕਿੱਥੇ ਆ ਭੂਸ਼ਣ, ਕਿੱਥੇ ਆ?
ਨਹੀਂ, ਇਹ ਬਾਹਰ ਹੈ ਜਾਂ ਅੰਦਰ ਹੈ?
ਇੱਕ ਮਿੰਟ, ਇੱਕ ਮਿੰਟ।
ਸੰਜੀਵ ਜੀ, ਗੱਲ ਕਰੀਏ ਭਾਰਗੋ ਕੈਂਪ ਦੇ ਏਰੀਆ ਦੇ ਤੁਸੀਂ ਇੰਚਾਰਜ ਹੋ, ਇਸ ਏਰੀਆ ਦਾ ਸਾਰਾ ਤੁਹਾਨੂੰ ਪਤਾ ਤੇ ਤੁਸੀਂ ਕਹਿੰਦੇ ਮੈਨੂੰ ਇਸ ਦਾ ਪਤਾ ਨਹੀਂ ਕਿਸ ਦੀ ਬਿਲਡਿੰਗ ਹੈ। ਇਹ ਤੁਹਾਨੂੰ ਤਾਂ ਪਤਾ ਹੋਏਗਾ, ਬਿਲਡਿੰਗ ਖਾਲੀ ਵੀ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਇਹ ਕੀ ਨਾਮ ਹੈ, ਕਿਆ ਅੰਦਰ ਹੈ? ਮੇਰਾ ਸਵਾਲ ਹੈ ਸਿਰਫ ਇਹ ਅੰਦਰ ਹੈ ਜਾਂ ਬਾਹਰ ਹੈ?
ਅੱਜ ਜੋ ਇੱਥੇ ਭਾਰਗੋ ਕੈਂਪ ਦੇ ਵਿੱਚ ਐਕਸ਼ਨ ਹੋਇਆ ਹੈਗਾ, ਸਾਨੂੰ ਕੱਲ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜੋ ਇੱਕ ਲੈਟਰ ਆਈ ਸੀਗੀ, ਜੋ ਉਹਨਾਂ ਨੇ ਇਲੀਗਲ ਜਿਹੜੀ ਇੱਥੇ ਬਿਲਡਿੰਗ ਆਇਡੈਂਟੀਫਾਈ ਕੀਤੀ ਸੀ, ਇਲੀਗਲ ਕੰਸਟਰਕਸ਼ਨ ਆਇਡੈਂਟੀਫਾਈ ਕੀਤੀ ਸੀਗੀ, ਉਸ ਦੇ ਤਹਿਤ ਅਸੀਂ ਅੱਜ ਜਿਹੜੀ ਇੱਥੇ ਫੋਰਸ ਡਿਪਲੋਏ ਕੀਤੀ ਹੈ। ਜਿਹੜੀ ਨਗਰ ਨਿਗਮ ਦੀ ਐਮਟੀਪੀ ਦੀ ਟੀਮ ਹੈਗੀ ਹੈ ਜੀ, ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ, ਪਲੱਸ ਉਹਨਾਂ ਦੀ ਜਿਹੜੀ ਮਸ਼ੀਨਰੀ ਹੈਗੀ ਆ, ਤਾਂ ਜੋ ਆਪਣਾ ਜੋ ਡਿਊ ਪ੍ਰੋਸੀਜਰ ਦੇ ਨਾਲ ਕੰਮ ਅੱਜ ਕਰ ਰਹੇ ਹੈਗੇ ਆ, ਉਹਨਾਂ ਦੀ ਸਿਕਿਉਰਿਟੀ ਨੂੰ ਇਨਸ਼ੋਰ ਕਰ ਸਕੀਏ ਜੀ।
Thank you sir.
Thank you ਜੀ।
ਉੱਥੇ ਰੱਖ ਲੈ, ਉੱਥੇ ਰੱਖ ਲੈ। ਤਾਂ ਪੁਲਿਸ ਅਧਿਕਾਰੀ
ਜਗਬਾਣੀ ਦੇਖ ਰਹੇ ਹੋ, ਕੈਮਰਾਮੈਨ ਰਾਹੁਲ ਦੇ ਨਾਲ ਮੈਂ ਮਹਾਜਨ, ਜਗਬਾਣੀ ਨਿਊਜ਼।